ਪ੍ਰੀਤੋ ਬੇਢੰਗੇ ਤਰੀਕੇ ਨਾਲ ਸੁੱਤੀ ਪਈ ਸੀ। ਉਹ ਉਸ ਕੋਲ ਗਿਆ ਤਾਂ ਉਸ ਦਾ ਅੱਧਾ ਚਿਹਰਾ ਹੇਠਾਂ ਝੁਕਿਆ ਹੋਇਆ ਸੀ ਤੇ ਉਸ ਦੇ ਕੋਲ ਜਾ ਕੇ ਬੈਠਾ ਤੇ ਬਾਥਰੂਮ ਚਲਾ ਗਿਆ। ਕੁਝ ਦੇਰ ਬਾਅਦ ਜਦੋਂ ਬਾਹਰ ਆਇਆ ਤਾਂ ਦੇਖਿਆ ਪ੍ਰੀਤੋ ਹੁਣ ਵੀ ਉਵੇਂ ਹੀ ਬੇਫ਼ਿਕਰੀ 'ਚ ਸੁੱਤੀ ਪਈ ਸੀ। ਉਸ ਨੂੰ ਦੇਖ ਕੇ ਉਸ ਦੇ ਦਿਲ ਵਿੱਚ ਹਲਚਲ ਹੋਣ ਲੱਗੀ। ਉਹ ਸਿਰਫ਼ 15 ਹੀ ਸਾਲਾਂ ਦੀ ਸੀ, ਪਰ ਉਸ ਦੇ ਚਿਹਰੇ 'ਤੇ ਇੱਕ ਭੋਲਾਪਨ ਸੀ ਜੋ ਕਿਸੇ ਦਾ ਦਿਲ ਧੜਕਾ ਦੇਵੇ। ਉਹ ਤਾਂ ਉਸ ਦਾ ਘਰ ਵਾਲਾ ਉਸ ਦੇ ਕੋਲ ਆ ਕੇ ਉਸ ਨੂੰ ਸਿੱਧੀ ਕਰਕੇ ਪਾਇਆ। ਜਿਵੇਂ ਹੀ ਉਸ ਨੇ ਉਸ ਨੂੰ ਛੂਹਿਆ ਤਾਂ ਉਹ ਉੱਠ ਕੇ ਬੈਠ ਗਈ। "ਤੁਸੀਂ ਕੌਣ ਹੋ?" ਡਰ ਦੇ ਮਾਰੇ ਪਿੱਛੇ ਹੋਈ। ਉਸ ਨੇ ਸੋਚਿਆ, ਉਹੀ ਆਂ ਜਿਸ ਨਾਲ ਤੇਰਾ ਹੁਣੇ-ਹੁਣੇ ਵਿਆਹ ਹੋਇਆ, ਤੇਰਾ ਘਰਵਾਲਾ। "ਤੁਸੀਂ ਹੋ?" ਉਸ ਨੇ ਹੈਰਾਨੀ ਨਾਲ ਕਿਹਾ। ਉਹ 15 ਸਾਲ ਵੱਡੇ ਸੋਹਣੇ ਆਦਮੀ ਨੂੰ ਵੇਖਦੀ ਰਹਿ ਗਈ। "ਜੀ ਹਾਂ, ਮੈਂ ਹੀ ਆਂ," ਉਹ ਜਵਾਬ ਦਿੰਦੇ ਹੋਏ ਬੈੱਡ 'ਤੇ ਬੈਠ ਗਿਆ। "ਮੈਂ ਤਾਂ ਸਜ਼ਾ ਦੇ ਤਹਿਤ ਆਈ ਆਂ, ਤੁਸੀਂ ਮੇਰੇ 'ਤੇ ਜ਼ੁਲਮ ਤਾਂ ਨਹੀਂ ਕਰੋਗੇ?" ਤਾਂ ਉਹ ਦਰਦ ਨਾਲ ਬੋਲੀ। "ਇਹ ਸਭ ਤੈਨੂੰ ਕਿਸ ਨੇ ਕਿਹਾ?" ਉਸ ਨੇ ਹੈਰਾਨੀ ਨਾਲ ਪੁੱਛਿਆ। "ਵਿਆਹ ਦੇ ਵਕਤ ਕੁਝ ਕੁੜੀਆਂ ਕਹਿ ਰਹੀਆਂ ਸੀ ਕਿ ਜੋ ਕੁੜੀਆਂ ਸਜ਼ਾ 'ਚ ਵਿਆਹ ਕਰਵਾ ਕੇ ਜਾਂਦੀਆਂ ਨੇ, ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਬਹੁਤ ਜ਼ੁਲਮ ਕਰਦੇ ਆ, ਉਹਨਾਂ ਨਾਲ ਜ਼ਬਰਦਸਤੀ ਕਰਦੇ ਆ।" "ਕੀ ਕਿਹਾ?" ਪੰਮੇ ਨੇ ਉਸ ਨੂੰ ਹੈਰਾਨੀ ਨਾਲ ਪੁੱਛਿਆ। "ਉਹਨਾਂ ਨੇ ਕਿਹਾ ਕਿ ਸਭ ਬਹੁਤ ਦਰਦਨਾਕ ਹੁੰਦਾ। ਇੱਧਰ ਆ ਮੇਰੇ ਕੋਲ," ਉਸ ਨੇ ਬੜੀ ਨਰਮੀ ਨਾਲ ਪ੍ਰੀਤੋ ਨੂੰ ਕਿਹਾ। ਉਸ ਦੇ ਕੋਲ ਆਈ ਤਾਂ ਉਸ ਨੇ ਪੁੱਛਿਆ, ਕਿਹੜੀ ਕਲਾਸ 'ਚ ਪੜ੍ਹਦੀ ਸੀ? ਉਸ ਨੇ ਕਿਹਾ, ਅੱਠਵੀਂ ਕਲਾਸ ਵਿੱਚ। ਇਹ ਸੁਣ ਕੇ ਅਚਾਨਕ ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਕੋਲ ਕੀਤਾ। ਪ੍ਰੀਤੋ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਾ। "ਮੇਰੇ ਕੋਲ ਬੈਠ ਤਾਂ ਕਿ ਤੈਨੂੰ ਮੇਰੇ ਤੋਂ ਡਰ ਨਾ ਲੱਗੇ ਤੇ ਮੈਨੂੰ ਸਮਝਣ ਵਿੱਚ ਆਸਾਨੀ ਹੋਵੇ।" ਉਸ ਨੇ ਕਿਹਾ, "ਤੁਸੀਂ ਮੇਰੇ 'ਤੇ ਜ਼ੁਲਮ ਤਾਂ ਨਹੀਂ ਕਰੋਗੇ?" ਉਸ ਨੇ ਉਸ ਦਾ ਸਿਰ ਆਪਣੇ ਸੀਨੇ ਨਾਲ ਲਾ ਲਿਆ ਤੇ ਕਿਹਾ, "ਨਹੀਂ, ਮੈਂ ਆਪਣੀ ਘਰਵਾਲੀ 'ਤੇ ਕਦੇ ਜ਼ੁਲਮ ਜਾਂ ਜ਼ਬਰਦਸਤੀ ਨਹੀਂ ਕਰਾਂਗਾ।" ਉਸ ਨੇ ਕਿਹਾ, "ਸੱਚੀਂ?" ਉਸ ਨੇ ਸਿਰ ਚੁੱਕ ਕੇ ਪੁੱਛਿਆ। ਪਰਮ ਨੇ ਕਿਹਾ, "ਹਾਂ, ਸੱਚੀਂ।" ਇਹ ਕਹਿ ਕੇ ਉਸ ਨੇ ਉਸ ਦੇ ਮੱਥੇ ਨੂੰ ਪਿਆਰ ਨਾਲ ਚੁੰਮਿਆ ਅਤੇ ਉਸ ਨੂੰ ਡਰਨ ਦੀ ਕੋਈ ਲੋੜ ਨਹੀਂ, ਮੈਂ ਦੂਜੇ ਵਰਗਿਆਂ ਨਹੀਂ ਹਾਂ। ਪ੍ਰੀਤੋ ਹੁਣ ਉਸ ਦਾ ਕੰਬਣਾ ਬੰਦ ਹੋ ਗਿਆ ਸੀ। "ਚੱਲ ਹੁਣ ਸੌਂ ਜਾ, ਮੈਨੂੰ ਵੀ ਨੀਂਦ ਆ ਰਹੀ ਹੈ," ਉਸ ਨੇ ਉਸ ਨੂੰ ਆਪਣੀਆਂ ਬਾਹਾਂ ਤੋਂ ਆਜ਼ਾਦ ਕਰਕੇ ਕਿਹਾ। ਪ੍ਰੀਤੋ ਆਪਣੇ ਕੱਪੜੇ ਚੇਂਜ ਕਰਕੇ ਕੁਝ ਚਿਰ ਬਾਅਦ ਬਾਹਰ ਆਈ ਅਤੇ ਪਰਮ ਸੋਚ ਰਿਹਾ ਸੀ ਕਿ ਇਹ ਕੁੜੀ ਅੱਜ ਮੇਰਾ ਪੂਰਾ ਇਮਤਿਹਾਨ ਲੈ ਰਹੀ ਹੈ। ਉਸ ਨੇ ਆਪਣੀ ਸ਼ਰਟ 'ਚ ਦੇਖ ਕੇ ਮੁਸਕਰਾਉਂਦੇ ਹੋਏ ਕਿਹਾ। ਉਹ ਸਾਰਾ ਹੁਸਨ ਵਿਖਾ ਰਹੀ ਸੀ। ਉਸ ਦਾ ਦਿਲ ਆਪਣੇ ਆਪ 'ਤੇ ਕਾਬੂ ਰੱਖਣਾ ਭੁੱਲ ਗਿਆ ਸੀ। ਪ੍ਰੀਤੋ ਚੁੱਪਚਾਪ ਉਸ ਦੇ ਕੋਲ ਆ ਕੇ ਪੈ ਗਈ। ਸਵੇਰੇ ਉਸ ਨੇ ਦੇਖਿਆ ਕਿ ਪ੍ਰੀਤੋ ਗੂੜ੍ਹੀ ਨੀਂਦ ਸੁੱਤੀ ਪਈ ਆ ਤਾਂ ਉਹ ਚੁੱਪਚਾਪ ਉਸ ਨੂੰ ਦੇਖਦਾ ਰਿਹਾ। ਉਸ ਦੇ ਚਿਹਰੇ 'ਤੇ ਸਕੂਨ ਅਤੇ ਮਾਸੂਮੀਅਤ ਸੀ ਅਤੇ ਫੇਰ ਉਸ ਨੂੰ ਜਗਾਇਆ, "ਪ੍ਰੀਤੋ, ਉੱਠ ਜਾ, ਸਵੇਰ ਹੋ ਗਈ ਆ।" ਦੋਵੇਂ ਫਰੈਸ਼ ਹੋ ਕੇ ਕਮਰੇ ਤੋਂ ਬਾਹਰ ਨਿਕਲੇ। ਪ੍ਰੀਤੋ ਦੇ ਚਿਹਰੇ 'ਤੇ ਇੱਕ ਝਿਜਕ ਸਾਫ਼ ਦਿਸ ਰਹੀ ਸੀ। ਉਸ ਦੇ ਕਦਮ ਪਰਮ ਦੇ ਨਾਲ ਤੁਰਨ ਵਿੱਚ ਕੰਬ ਰਹੇ ਸੀ। ਪਰਮ ਤੇ ਉਹ ਬਹੁਤ ਵਿਸ਼ਵਾਸ ਨਾਲ ਚੱਲ ਰਹੇ ਸੀ ਅਤੇ ਪਰਮ ਨੇ ਹਲਕੀ ਜਿਹੀ ਮੁਸਕਰਾਹਟ ਦਿੱਤੀ, ਉਸ ਦੇ ਡਰ ਨੂੰ ਘੱਟ ਕਰ ਦਿੱਤਾ। ਉਸ ਦੇ ਹੱਥ ਕੰਬਣ ਲੱਗੇ। ਪਰਮ ਨੇ ਦਾਦੀ ਵੱਲ ਵੇਖਿਆ। ਉਸ ਦੀ ਦਾਦੀ ਨੇ ਕਿਹਾ ਕਿ ਮੈਂ ਇਹਨੂੰ ਆਪਣੇ ਘਰ ਦੀ ਨੂੰਹ ਨਹੀਂ ਮੰਨਦੀ, ਨਾ ਹੀ ਇਸ ਦੇ ਪਿਓ ਨੂੰ ਆਪਣੇ ਘਰ ਨਾਲ ਕੋਈ ਰਿਸ਼ਤੇਦਾਰ ਮੰਨਦੀ ਹਾਂ। ਪਰਮ ਦੀ ਆਵਾਜ਼ ਵਿੱਚ ਇੰਨਾ ਵਿਸ਼ਵਾਸ ਸੀ ਕਿ ਸਾਰੇ ਹੈਰਾਨ ਹੋ ਗਏ। ਦਾਦੀ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਪਰਮ ਇਸ ਤਰ੍ਹਾਂ ਜਵਾਬ ਦੇ ਸਕਦਾ। ਕੋਲ ਖੜ੍ਹੀ ਪ੍ਰੀਤੋ ਘਬਰਾ ਰਹੀ ਸੀ। ਉਸ ਨੇ ਕਿਹਾ, ਤੂੰ ਪਰੇਸ਼ਾਨ ਨਾ ਹੋ ਪ੍ਰੀਤੋ, ਮੈਂ ਤੇਰੇ ਨਾਲ ਆਂ। ਪ੍ਰੀਤੋ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਪਰਮ ਨੇ ਉਸ ਨੂੰ ਬਿਠਾ ਕੇ ਕਿਹਾ, ਹੁਣ ਇਹ ਸਭ ਗੱਲਾਂ ਸੁਣਨ ਦੀ ਲੋੜ ਨਹੀਂ, ਤੂੰ ਬਸ ਮੇਰੀ ਗੱਲ ਮੰਨ, ਬਾਕੀ ਸਭ ਮੈਂ ਆਪੇ ਸੰਭਾਲ ਲਾਂਗਾ। ਪ੍ਰੀਤੋ ਨੇ ਪਹਿਲੀ ਵਾਰੀ ਉਸ ਦੀਆਂ ਅੱਖਾਂ ਦੇ ਵਿੱਚ ਭਰੋਸਾ ਵੇਖਿਆ ਸੀ। ਉਸ ਦੇ ਹੰਝੂ ਪੂੰਝ ਕੇ ਬੋਲਿਆ, ਚੱਲ ਮੈਂ ਤੇਰੇ ਲਈ ਨਾਸ਼ਤਾ ਮੰਗਵਾਉਣਾ, ਫਿਰ ਇਕੱਠੇ ਖਾਵਾਂਗੇ। ਇੰਨਾ ਕਹਿ ਕੇ ਉਹ ਚਲਾ ਗਿਆ ਅਤੇ ਉਸ ਨੂੰ ਨਾਸ਼ਤਾ ਕਰਵਾ ਕੇ ਪਰਮ ਆਪਣੇ ਦਫ਼ਤਰ ਚਲਾ ਗਿਆ ਸੀ। ਪ੍ਰੀਤੋ ਕਮਰੇ 'ਚ ਇਕੱਲੀ ਸੀ ਤੇ ਬੈੱਡ 'ਤੇ ਪਈ ਸੀ। ਕਦੇ ਉਸ ਨੂੰ ਨੀਂਦ ਆਈ, ਉਸ ਨੂੰ ਪਤਾ ਹੀ ਨਾ ਲੱਗਾ ਅਤੇ ਕੁਝ ਦੇਰ ਬਾਅਦ ਦਰਵਾਜ਼ਾ ਖੜਕਿਆ। ਜਿੱਦਾਂ ਹੀ ਉਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਨੌਕਰਾਣੀ ਖੜ੍ਹੀ ਸੀ। ਉਸ ਨੇ ਕਿਹਾ, ਬੀਬੀ ਜੀ, ਮਾਲਕਣ ਨੇ ਤੁਹਾਨੂੰ ਥੱਲੇ ਬੁਲਾਇਆ ਹੈ। ਇਹ ਸੁਣ ਕੇ ਉਸ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਗਿਆ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਸ ਨੂੰ ਕਿਉਂ ਬੁਲਾਇਆ। ਹੌਲੀ-ਹੌਲੀ ਉਹ ਹੇਠਾਂ ਆਈ ਅਤੇ ਜਿੱਦਾਂ ਹੀ ਹਾਲ ਵਿੱਚ ਪਹੁੰਚੀ, ਦਾਦੀ ਦੀਆਂ ਨਜ਼ਰਾਂ ਉਸ ਦੇ ਉੱਤੇ ਟਿਕੀਆਂ ਹੋਈਆਂ ਸੀ। ਉਸ ਨੇ ਸਖ਼ਤੀ ਨਾਲ ਕਿਹਾ, ਮੇਰੇ ਪੋਤੇ ਦੀ ਨਰਮੀ ਨਾਲ ਇਹ ਨਾ ਸਮਝੀਂ ਕਿ ਅਸੀਂ ਤੈਨੂੰ ਅਪਣਾ ਲਾਂਗੇ। ਜੇ ਚਾਹੁੰਦੀ ਆਂ ਕਿ ਇੱਥੇ ਤੈਨੂੰ ਬਰਦਾਸ਼ਤ ਕਰੀਏ ਤਾਂ ਤੈਨੂੰ ਸਾਰੇ ਕੰਮ ਆਪ ਕਰਨੇ ਪੈਣੇ ਨੇ। ਜੇ ਇਨਕਾਰ ਕੀਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਅਤੇ ਹੁਣ ਜਾ, ਨੌਕਰਾਣੀ ਦੇ ਨਾਲ ਸਾਰੇ ਕੱਪੜੇ ਧੋ। ਇਹ ਸੁਣ ਕੇ ਉਹ ਬੁਰੀ ਤਰ੍ਹਾਂ ਘਬਰਾ ਗਈ ਸੀ। ਉਸ ਨੂੰ ਇਹਨਾਂ ਕੰਮਾਂ ਦੇ ਬਾਰੇ ਕੋਈ ਤਜਰਬਾ ਨਹੀਂ ਸੀ, ਪਰ ਉਹ ਕੁਝ ਨਾ ਬੋਲੀ, ਚੁੱਪਚਾਪ ਨੌਕਰਾਣੀ ਦੇ ਨਾਲ ਚਲੀ ਗਈ। ਨੌਕਰਾਣੀ ਨੇ ਉਸ ਨੂੰ ਕੱਪੜੇ ਵਿਖਾਏ, ਜੋ ਕਿ ਬਹੁਤ ਵੱਡਾ ਢੇਰ ਸੀ। ਉਸ ਨੇ ਕਿਹਾ, ਮਾਲਕਣ, ਇਹ ਤੁਹਾਨੂੰ ਆਪ ਧੋਣੇ ਪੈਣੇ ਨੇ, ਮੈਂ ਤੁਹਾਡੀ ਮਦਦ ਨਹੀਂ ਕਰ ਸਕਦੀ। ਨਹੀਂ ਤਾਂ ਵੱਡੀ ਮਾਲਕਣ ਬਹੁਤ ਨਾਰਾਜ਼ ਹੋ ਜਾਊਗੀ। ਇਹ ਕਹਿ ਕੇ ਨੌਕਰਾਣੀ ਚਲੀ ਗਈ ਸੀ। ਪ੍ਰੀਤੋ ਨੇ ਡਰਦੇ-ਡਰਦੇ ਸਾਰਾ ਕੰਮ ਸ਼ੁਰੂ ਕੀਤਾ ਅਤੇ ਉਹ ਥੋੜ੍ਹੀ ਹੀ ਦੇਰ 'ਚ ਥੱਕ ਗਈ। ਉਸ ਦੇ ਹੱਥ ਲਾਲ ਹੋ ਗਏ, ਅੱਖਾਂ 'ਚ ਹੰਝੂ ਆ ਗਏ, ਪਰ ਫਿਰ ਵੀ ਹਾਰ ਨਹੀਂ ਮੰਨੀ, ਬਿਨਾਂ ਕੰਮ ਕਰਦੀ ਰਹੀ। ਹਰ ਕੱਪੜਾ ਉਸ ਦੇ ਲਈ ਇੱਕ ਨਵੀਂ ਮੁਸ਼ਕਲ ਸੀ, ਪਰ ਉਹ ਸਬਰ ਕਰਦੇ ਹੋਏ ਕੱਪੜੇ ਧੋਂਦੀ ਰਹੀ। ਸ਼ਾਮ ਹੋਣ ਤੱਕ ਉਹ ਬੁਰੀ ਤਰ੍ਹਾਂ ਥੱਕ ਗਈ ਸੀ। ਜਦ ਪਰਮ ਦਫ਼ਤਰੋਂ ਆਇਆ ਤਾਂ ਕਮਰੇ ਦਾ ਹਾਲ ਵੇਖ ਕੇ ਉਸ ਦੇ ਕਦਮ ਰੁਕ ਗਏ। ਉਹ ਬੈੱਡ 'ਤੇ ਬੈਠੀ ਸੀ ਤੇ ਉਸ ਦਾ ਚਿਹਰਾ ਬੁਰੀ ਤਰ੍ਹਾਂ ਲਾਲ ਸੀ, ਅੱਖਾਂ 'ਚੋਂ ਹੰਝੂ ਆ ਰਹੇ ਸੀ।
ਉਸ ਦਾ ਦਿਲ ਕੰਬ ਉੱਠਿਆ ਅਤੇ ਉਸ ਦੇ ਕੋਲ ਆਇਆ ਤੇ ਕਿਹਾ, "ਪ੍ਰੀਤੋ, ਕੀ ਹੋਇਆ? ਮੇਰੀ ਜਾਨ ਕਿਉਂ ਰੋ ਰਹੀ ਹੈ?" ਉਹ ਪਰਮ ਦੇ ਗਲ ਲੱਗ ਕੇ ਰੋਂਦੇ ਹੋਏ ਕਹਿਣ ਲੱਗੀ, "ਅੱਜ ਦਾਦੀ ਨੇ ਮੇਰੇ ਤੋਂ ਬਹੁਤ ਕੱਪੜੇ ਧੁਵਾਏ। ਮੈਂ ਬਹੁਤ ਥੱਕ ਗਈ, ਮੇਰੀ ਪਿੱਠ 'ਚ ਦਰਦ ਹੋ ਰਿਹਾ।" ਪਰਮ ਨੂੰ ਬਹੁਤ ਗੁੱਸਾ ਆਇਆ, ਪਰ ਉਸ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਪ੍ਰੀਤੋ ਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਕਿਹਾ, "ਚੱਲ, ਤੂੰ ਲੰਮੀ ਪੈ, ਮੈਂ ਤੇਰੀ ਕਮਰ ਘੁੱਟ ਦਿੰਨਾਂ।" ਉਸ ਨੇ ਕਿਹਾ, "ਨਹੀਂ, ਤੁਸੀਂ ਇਹ ਕੀ ਕਰ ਰਹੇ ਹੋ?" ਪਰਮ ਨੇ ਹਲਕੇ ਹੱਥਾਂ ਨਾਲ ਉਸ ਦੀ ਪਿੱਠ ਨੂੰ ਦਬਾਉਣਾ ਸ਼ੁਰੂ ਕੀਤਾ। ਉਸ ਦੇ ਚਿਹਰੇ 'ਤੇ ਇੱਕ ਮੁਸਕਰਾਹਟ ਆ ਗਈ ਸੀ ਅਤੇ ਉਹ ਸਕੂਨ ਮਹਿਸੂਸ ਕਰ ਰਹੀ ਸੀ ਤੇ ਸੌਂ ਗਈ। ਪਰਮ ਨੇ ਉਸ ਦੇ ਚਿਹਰੇ ਨੂੰ ਨਰਮੀ ਨਾਲ ਵੇਖਿਆ ਤੇ ਕੰਬਲ ਠੀਕ ਕਰਕੇ ਕਮਰੇ ਤੋਂ ਬਾਹਰ ਨਿਕਲ ਗਿਆ। ਹੁਣ ਉਹ ਤੇਜ਼ ਕਦਮਾਂ ਨਾਲ ਆਪਣੀ ਦਾਦੀ ਦੇ ਕਮਰੇ ਵਿੱਚ ਗਿਆ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਸੀ ਤੇ ਅੱਖਾਂ ਦੇ ਵਿੱਚ ਇੱਕ ਅਜੀਬ ਸਖ਼ਤੀ ਸੀ। ਉਸ ਨੇ ਕਮਰੇ 'ਚ ਕਦਮ ਰੱਖਿਆ ਤਾਂ ਸਿੱਧਾ ਦਾਦੀ ਵੱਲ ਵੇਖ ਕੇ ਬੋਲਿਆ, "ਦਾਦੀ, ਤੁਸੀਂ ਪ੍ਰੀਤੋ ਤੋਂ ਘਰ ਦੇ ਕੱਪੜੇ ਕਿਉਂ ਧੁਵਾਏ? ਕੀ ਘਰ ਦੇ ਬਾਕੀ ਨੌਕਰ ਮਰ ਗਏ? ਦਾਦੀ, ਮੈਨੂੰ ਮਾਫ਼ ਕਰਿਓ, ਪਰ ਗੱਲ ਮੇਰੀ ਘਰਵਾਲੀ ਦੀ ਆ। ਉਹ ਇਸ ਘਰ ਵਿੱਚ ਚਾਹੇ ਜਿਵੇਂ ਦੀ ਵੀ ਆ, ਜ਼ਬਰਦਸਤੀ ਜਾਂ ਮੇਰੀ ਮਰਜ਼ੀ ਨਾਲ, ਬਸ ਹੁਣ ਮੇਰੀ ਇੱਜ਼ਤ ਹੈ। ਮੈਂ ਨਹੀਂ ਚਾਹੁੰਦਾ ਕਿ ਕੋਈ ਉਸ ਨੂੰ ਨੌਕਰ ਦੀ ਤਰ੍ਹਾਂ ਸਮਝੇ ਜਾਂ ਉਸ ਦੇ ਨਾਲ ਕੋਈ ਬੁਰਾ ਸਲੂਕ ਕਰੇ। ਜੇ ਕੋਈ ਗੱਲ ਜ਼ਮੀਰ ਤੋਂ ਕਰਵਾਈ ਜਾ ਸਕਦੀ ਆ ਤਾਂ ਉਸ ਨੂੰ ਜ਼ੁਬਾਨ ਨਾਲ ਕਰਵਾਉਣ ਦੀ ਜ਼ਰੂਰਤ ਨਹੀਂ। ਮੈਂ ਆਪਣੀ ਘਰਵਾਲੀ ਦੀ ਇੱਜ਼ਤ ਤੇ ਸਕੂਨ 'ਤੇ ਕੋਈ ਸਮਝੌਤਾ ਨਹੀਂ ਕਰਨਾ।" ਉਸ ਦੀ ਇਹ ਗੱਲ ਸੁਣ ਕੇ ਅਤੇ ਕਮਰੇ 'ਚ ਸੰਨਾਟਾ ਛਾ ਗਿਆ ਸੀ। ਦਾਦਾ ਜੀ ਤੇ ਬਾਕੀ ਸਾਰੇ ਹੈਰਾਨ ਹੋ ਗਏ ਸੀ। ਦਾਦੀ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਸੀ। ਉਸ ਕੋਲ ਕੋਈ ਜਵਾਬ ਨਹੀਂ ਸੀ ਅਤੇ ਇੱਕ ਨਜ਼ਰ ਸਭ ਨੂੰ ਦੇਖਿਆ ਤੇ ਬਾਹਰ ਨਿਕਲ ਗਿਆ। ਰਾਤ ਦਾ ਸਮਾਂ ਸੀ। ਹਵੇਲੀ ਦੇ ਡਾਈਨਿੰਗ ਹਾਲ ਵਿੱਚ ਖਾਣਾ ਲੱਗ ਚੁੱਕਾ ਸੀ। ਸਾਰੇ ਆਪਣੀ-ਆਪਣੀ ਥਾਂ 'ਤੇ ਬੈਠੇ ਸੀ। ਨੌਕਰ ਨੇ ਕਿਹਾ ਕਿ ਮਾਲਕਣ ਜੀ, ਸਾਹਬ ਨੇ ਕਿਹਾ ਹੈ ਕਿ ਉਹ ਤੇ ਉਹਨਾਂ ਦੀ ਘਰਵਾਲੀ ਕਮਰੇ 'ਚ ਹੀ ਰੋਟੀ ਖਾਣਗੇ, ਉਹ ਬਾਹਰ ਨਹੀਂ ਆਉਣਗੇ। ਇਹ ਸੁਣ ਕੇ ਦਾਦੀ ਨੂੰ ਹੋਰ ਗੁੱਸਾ ਆ ਗਿਆ ਤੇ ਕਿਹਾ ਕਿ ਉਸ ਨੂੰ ਛੇਤੀ ਨੀਚੇ ਲੈ ਕੇ ਆ। ਹਵੇਲੀ ਦੇ ਅਸੂਲ ਇਸ ਤਰ੍ਹਾਂ ਨਹੀਂ ਬਦਲੇ ਜਾ ਸਕਦੇ। ਨੌਕਰ ਜਲਦੀ ਨਾਲ ਉਹਨਾਂ ਦੇ ਕਮਰੇ 'ਚ ਗਿਆ। ਉਹ ਦੋਨੋਂ ਸਕੂਨ ਨਾਲ ਬੈਠੇ ਗੱਲਾਂ ਕਰ ਰਹੇ ਸੀ। ਦਰਵਾਜ਼ੇ 'ਤੇ ਖੜਕਾ ਹੋਇਆ ਤਾਂ ਨੌਕਰ ਬੋਲਿਆ, "ਸਾਹਬ ਜੀ, ਵੱਡੀ ਮਾਲਕਣ ਨੇ ਕਿਹਾ ਕਿ ਤੁਸੀਂ ਦੋਨੋਂ ਨੀਚੇ ਆਓ ਤੇ ਉੱਥੇ ਆ ਕੇ ਰੋਟੀ ਖਾਓ।" ਪਰਮ ਨੇ ਕਿਹਾ ਕਿ ਤੂੰ ਜਾ ਕੇ ਦਾਦੀ ਨੂੰ ਕਹਿ ਦੇ, ਮੈਂ ਤੇ ਪ੍ਰੀਤੋ ਆਪਣੇ ਕਮਰੇ 'ਚ ਹੀ ਰੋਟੀ ਖਾਵਾਂਗੇ। ਮੇਰਾ ਫੈਸਲਾ ਇਸ ਵਿੱਚ ਕੋਈ ਬਦਲਾਵ ਨਹੀਂ ਹੋਊਗਾ। ਨੌਕਰ ਨੇ ਆ ਕੇ ਦਾਦੀ ਨੂੰ ਉਹਨਾਂ ਦਾ ਸੁਨੇਹਾ ਦੇ ਦਿੱਤਾ। ਦਾਦੀ ਪਹਿਲਾਂ ਹੀ ਗੁੱਸੇ ਵਿੱਚ ਸੀ, ਹੋਰ ਭੜਕ ਗਈ। ਤੂਫ਼ਾਨ ਦੀ ਤਰ੍ਹਾਂ ਕਮਰੇ 'ਚ ਆਈ। ਪ੍ਰੀਤੋ ਨੂੰ ਵੇਖ ਉਸ ਦਾ ਸਬਰ ਟੁੱਟ ਗਿਆ ਸੀ। ਝਟਕੇ ਨਾਲ ਉਸ ਦੇ ਹੱਥੋਂ ਫ਼ੋਨ ਖੋਹਿਆ ਤੇ ਕੰਧ 'ਚ ਮਾਰਿਆ। ਫ਼ੋਨ ਟੁੱਟ ਗਿਆ। ਪ੍ਰੀਤੋ ਘਬਰਾ ਕੇ ਦਾਦੀ ਵੱਲ ਵੇਖਣ ਲੱਗੀ। ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦੀ, ਦਾਦੀ ਨੇ ਉਸ ਨੂੰ ਥੱਪੜ ਮਾਰ ਦਿੱਤਾ।
ਥੱਪੜ ਦੇ ਨਾਲ ਪ੍ਰੀਤੋ ਦਾ ਸਿਰ ਕੰਧ ਨਾਲ ਜਾ ਲੱਗਿਆ ਅਤੇ ਉਹ ਦਰਦ ਨਾਲ ਚੀਕ ਉੱਠੀ। ਦਾਦੀ ਨੇ ਕਿਹਾ, "ਤੇਰੀ ਇੰਨੀ ਹਿੰਮਤ ਕਿਵੇਂ ਹੋਈ ਕਿ ਤੂੰ ਸਾਡੇ ਅਸੂਲ ਤੋੜੇ, ਮੇਰੇ ਪੋਤੇ ਨੂੰ ਸਾਡੇ ਖ਼ਿਲਾਫ਼ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਐਂ?" ਨੌਕਰਾਣੀ ਭੱਜ ਕੇ ਆਈ ਤੇ ਉਸ ਨੂੰ ਖਿੱਚ ਕੇ ਲਿਜਾਣ ਲੱਗੀ। ਉਹ ਉੱਚੀ-ਉੱਚੀ ਰੋ ਰਹੀ ਸੀ ਕਿ ਮੈਨੂੰ ਛੱਡ ਦਿਓ, ਮੈਨੂੰ ਮਾਫ਼ ਕਰ ਦਿਓ। ਇੱਕ ਥੱਪੜ ਤੋਂ ਬਾਅਦ ਉਸ ਦਾ ਹੱਥ ਕੰਧ ਨਾਲ ਲੱਗਾ ਤੇ ਉੱਥੋਂ ਖੂਨ ਨਿਕਲਣ ਲੱਗ ਪਿਆ ਸੀ। ਉਹ ਬੇਹੋਸ਼ ਹੋ ਗਈ। ਠੀਕ ਉਸੇ ਵਕਤ ਪਰਮ ਹਵੇਲੀ 'ਚ ਆਇਆ ਤੇ ਉਹ ਆਪਣੀ ਇੱਕ ਫਾਈਲ ਲੈਣ ਲਈ ਆਇਆ ਸੀ। ਪਰ ਜਿਵੇਂ ਹੀ ਉਸ ਨੇ ਪ੍ਰੀਤੋ ਨੂੰ ਜ਼ਮੀਨ 'ਤੇ ਬੇਹੋਸ਼ ਪਈ ਵੇਖਿਆ ਤਾਂ ਉਸ ਦੇ ਹੋਸ਼ ਉੱਡ ਗਏ। ਉਸ ਦੇ ਅੰਦਰ ਇੱਕ ਤੂਫ਼ਾਨ ਜਿਹਾ ਉੱਠ ਗਿਆ। ਉਹ ਭੱਜ ਕੇ ਉਸ ਦੇ ਕੋਲ ਗਿਆ, ਉਸ ਨੂੰ ਆਪਣੀਆਂ ਬਾਹਾਂ ਵਿੱਚ ਚੁੱਕਿਆ ਅਤੇ ਕਿਹਾ ਕਿ ਇਹ ਸਭ ਕੀ ਹੋ ਰਿਹਾ ਹੈ? ਪਰ ਉਸ ਸਮੇਂ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਸਾਰੇ ਚੁੱਪ ਸੀ। ਉਸ ਨੇ ਇੱਕ ਪਲ ਬਰਬਾਦ ਕੀਤੇ ਬਿਨਾਂ ਉਸ ਨੂੰ ਚੁੱਕਿਆ ਅਤੇ ਹਵੇਲੀ ਤੋਂ ਬਾਹਰ ਨਿਕਲ ਗਿਆ ਤੇ ਗੱਡੀ 'ਚ ਪਾ ਕੇ ਉਸ ਨੂੰ ਹਸਪਤਾਲ ਲੈ ਗਿਆ। ਪ੍ਰੀਤੋ ਦੀ ਹਾਲਤ ਨੇ ਪਰਮ ਦੀ ਆਤਮਾ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਉਸ ਦਾ ਦਿਲ ਬਸ ਇੱਕ ਹੀ ਸਵਾਲ ਕਰ ਰਿਹਾ ਸੀ, ਆਖ਼ਰ ਇਸ ਮਾਸੂਮ ਦੇ ਨਾਲ ਏਦਾਂ ਕਿਉਂ ਕੀਤਾ ਗਿਆ? ਉਹ ਉਸ ਦੀ ਗੋਦ 'ਚ ਬੇਹੋਸ਼ ਪਈ ਸੀ ਤੇ ਉਹ ਤੇਜ਼ੀ ਨਾਲ ਗੱਡੀ ਡਰਾਈਵ ਕਰ ਰਿਹਾ ਸੀ। ਉਸ ਦੇ ਚਿਹਰੇ 'ਤੇ ਥੱਪੜਾਂ ਦੇ ਨਿਸ਼ਾਨ ਸੀ ਤੇ ਉਸ ਦੇ ਸਾਹ ਬਹੁਤ ਹੌਲੀ ਸੀ। ਹਸਪਤਾਲ 'ਚ ਉਸ ਨੂੰ ਐਮਰਜੈਂਸੀ ਲਿਜਾਇਆ ਗਿਆ। ਡਾਕਟਰਾਂ ਨੇ ਉਸ ਨੂੰ ਸਟ੍ਰੈਚਰ 'ਤੇ ਪਾਇਆ ਤੇ ਇਲਾਜ ਸ਼ੁਰੂ ਕਰ ਦਿੱਤਾ ਸੀ। ਉਹ ਬੇਚੈਨੀ ਨਾਲ ਬਾਹਰ ਟਹਿਲ ਰਿਹਾ ਸੀ। ਥੋੜ੍ਹੀ ਦੇਰ ਬਾਅਦ ਡਾਕਟਰ ਨੇ ਕਿਹਾ ਕਿ ਤੁਹਾਡੇ ਪੇਸ਼ੈਂਟ ਨੂੰ ਸ਼ਾਇਦ ਕਿਸੇ ਨੇ ਬੁਰੀ ਤਰ੍ਹਾਂ ਕੁੱਟਿਆ ਹੈ। ਬੇਵਜ੍ਹਾ ਨਾਲ ਉਸ ਦੀ ਬੁਰੀ ਹਾਲਤ ਕਰ ਦਿੱਤੀ ਹੈ ਤੇ ਉਹ ਬੇਹੋਸ਼ ਹੋ ਗਈ। ਅਸੀਂ ਉਸ ਨੂੰ ਡਰਿਪ ਲਾ ਦਿੱਤੀ ਹੈ। ਖੁਸ਼ਕਿਸਮਤੀ ਨਾਲ ਉਸ ਦੀ ਹਾਲਤ ਖ਼ਤਰੇ ਤੋਂ ਬਾਹਰ ਆ। ਡਾਕਟਰ ਕੁਝ ਦੇਰ ਲਈ ਰੁਕਿਆ, ਜਿਵੇਂ ਕੁਝ ਕਹਿਣਾ ਚਾਹੁੰਦਾ ਹੋਵੇ, ਪਰ ਉਹ ਝਿਜਕ ਕਰਕੇ ਉਸ ਨੇ ਕੁਝ ਨਾ ਕਿਹਾ। ਪਰਮ ਨੇ ਪੁੱਛਿਆ, ਤਾਂ ਡਾਕਟਰ ਸਾਹਿਬ, ਸਾਫ਼-ਸਾਫ਼ ਦੱਸੋ ਕੀ ਗੱਲ ਹੋਈ ਆ? ਡਾਕਟਰ ਨੇ ਕਿਹਾ, ਦੇਖੋ, ਉਹਨਾਂ 'ਤੇ ਸਰੀਰਕ ਹਿੰਸਾ ਕੀਤੀ ਗਈ ਹੈ। ਇਹ ਬਿਲਕੁਲ ਵੀ ਠੀਕ ਨਹੀਂ। ਤੁਸੀਂ ਆਪਣੀ ਛੋਟੀ ਜਿਹੀ ਉਮਰ ਦੀ ਕੁੜੀ ਅਤੇ ਇਸ ਤਰ੍ਹਾਂ ਜ਼ੁਲਮ ਕਰਨਾ ਬਹੁਤ ਸ਼ਰਮਨਾਕ ਆ। ਤੁਹਾਨੂੰ ਇਸ ਦਾ ਧਿਆਨ ਰੱਖਣਾ ਪੈਣਾ। ਅਤੇ ਫਿਰ ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਉਸ ਨੂੰ ਕਦੇ ਹਵੇਲੀ ਨਹੀਂ ਲੈ ਕੇ ਜਾਊਗਾ ਤੇ ਨਾ ਉਹ ਆਪ ਜਾਊਗਾ। ਉਹਨਾਂ ਬੇਰਹਿਮ ਲੋਕਾਂ ਵਿੱਚ ਉਸ ਨੂੰ ਕਦੀ ਨਹੀਂ ਛੱਡੂਗਾ। ਮੈਂ ਇਸ ਦਾ ਰਖਵਾਲਾ, ਇਸ ਦਾ ਸਾਥੀ ਹਾਂ। ਇਸ ਦੀ ਖੁਸ਼ੀਆਂ ਦੀ ਜ਼ਿੰਮੇਵਾਰੀ ਮੇਰੀ ਹੈ ਤੇ ਮੈਂ ਇਸ ਤੋਂ ਲਾਪਰਵਾਹੀ ਨਹੀਂ ਕਰ ਸਕਦਾ। ਉਸ ਦਾ ਦਿਲ ਇਹੀ ਸੋਚ ਕੇ ਦੁਖੀ ਹੋ ਗਿਆ। ਪ੍ਰੀਤੋ ਉਸ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਹਿੱਸਾ ਬਣ ਗਈ ਸੀ। ਉਸ ਨੇ ਪ੍ਰੀਤੋ ਦੇ ਚਿਹਰੇ 'ਤੇ ਹੱਥ ਰੱਖ ਕੇ ਕਿਹਾ ਕਿ ਹੁਣ ਤੈਨੂੰ ਕਿਸੇ ਤੋਂ ਡਰਨ ਦੀ ਕੋਈ ਲੋੜ ਨਹੀਂ।
ਮੈਂ ਤੇਰੇ ਨਾਲ ਹਮੇਸ਼ਾ ਹਾਂ ਤੇ ਹਮੇਸ਼ਾ ਹੀ ਰਵਾਂਗਾ। ਫਿਰ ਉਹ ਹੋਸ਼ ਵਿੱਚ ਆਉਂਦੇ ਛੁੱਟੀ ਕਰਵਾ ਕੇ ਉਸ ਨੂੰ ਆਪਣੇ ਫਾਰਮ ਹਾਊਸ ਵਿੱਚ ਲੈ ਗਿਆ। ਗੱਡੀ 'ਚੋਂ ਉਤਰਦੇ ਹੀ ਪ੍ਰੀਤੋ ਨੇ ਚਾਰੇ ਪਾਸੇ ਨਜ਼ਰ ਘੁਮਾਈ। ਸਾਰੀ ਥਾਂ ਸੋਹਣੇ-ਸੋਹਣੇ ਫੁੱਲ ਲੱਗੇ ਸੀ। ਦੂਰ-ਦੂਰ ਤੱਕ ਹਰੀਆਂ-ਭਰੀਆਂ ਜ਼ਮੀਨਾਂ, ਸ਼ਾਂਤੀ ਨਾਲ ਭਰਿਆ ਮਾਹੌਲ ਤੇ ਪਿਆਰਾ ਜਿਹਾ ਘਰ ਪਰਮ ਨੇ ਖਾਸ ਤੌਰ 'ਤੇ ਉਸ ਲਈ ਚੁਣਿਆ ਸੀ। ਪਰ ਪ੍ਰੀਤੋ ਦੀਆਂ ਅੱਖਾਂ 'ਚ ਉਦਾਸੀ ਸੀ। ਪਰਮ ਨੇ ਉਸ ਨੂੰ ਸਹਾਰਾ ਦਿੱਤਾ ਤੇ ਅੰਦਰ ਲੈ ਕੇ ਗਿਆ। ਉਸ ਨੂੰ ਸੋਫੇ 'ਤੇ ਬਿਠਾਇਆ ਅਤੇ ਪਿਆਰ ਨਾਲ ਵੇਖਣ ਲੱਗਾ। ਉਸ ਦੀਆਂ ਅੱਖਾਂ ਦੇ ਵਿੱਚ ਦਰਦ ਦਿਸ ਰਿਹਾ ਸੀ ਅਤੇ ਉਸ ਦੇ ਮੂੰਹ ਨੂੰ ਤਾਲਾ ਲੱਗ ਚੁੱਕਾ ਸੀ। ਪ੍ਰੀਤੋ, ਇਹ ਘਰ ਸਾਡਾ, ਸਿਰਫ਼ ਤੇਰਾ ਤੇ ਮੇਰਾ। ਇੱਥੇ ਕੋਈ ਨਹੀਂ ਹੋਵੇਗਾ ਜੋ ਤੈਨੂੰ ਤਕਲੀਫ਼ ਦੇ ਸਕੇ, ਤੇਰੀ ਇੱਜ਼ਤ ਨੂੰ ਠੇਸ ਪਹੁੰਚਾ ਸਕੇ। ਅਸੀਂ ਇੱਥੇ ਸ਼ਾਂਤੀ ਨਾਲ ਰਵਾਂਗੇ। ਇਹ ਘਰ ਸਿਰਫ਼ ਤੇਰਾ ਤੇ ਮੇਰਾ। ਇੱਥੇ ਕੋਈ ਜ਼ੁਲਮ ਕਰਨ ਵਾਲਾ ਨਹੀਂ ਹੋਊਗਾ ਅਤੇ ਇਸ ਤੋਂ ਬਾਅਦ ਤੈਨੂੰ ਕਦੀ ਦੁਖੀ ਹੋਣ ਦੀ ਲੋੜ ਨਹੀਂ। ਪ੍ਰੀਤੋ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ। ਉਹ ਬੱਚਿਆਂ ਵਾਂਗ ਖੁਸ਼ ਹੋ ਗਈ ਸੀ। ਉਸ ਦੇ ਗਲ ਲੱਗ ਗਈ। ਪਰਮ ਕਹਿਣ ਲੱਗਾ, ਥੋੜ੍ਹਾ ਫਾਸਲਾ ਰੱਖ ਕੇ ਗੱਲ ਕਰਿਆ ਕਰ, ਨਹੀਂ ਤਾਂ ਆਪ ਹੀ ਮੁਸ਼ਕਲ ਵਿੱਚ ਪੈ ਜਾਵੇਂਗੀ। ਉਸ ਨੇ ਕਿਹਾ ਕਿ ਦਾਦੀ ਨੇ ਕੀ ਕਿਹਾ? ਕਿੱਥੇ ਆ ਜੱਸ? 2 ਦਿਨ ਹਵੇਲੀ ਤੋਂ ਨਹੀਂ ਆਇਆ। ਪਰਮ ਨੇ ਕਿਹਾ, ਦਾਦੀ, ਜਦੋਂ ਤੱਕ ਤੁਸੀਂ ਪ੍ਰੀਤੋ ਨੂੰ ਦਿਲ ਤੋਂ ਸਵੀਕਾਰ ਨਹੀਂ ਕਰਨਾ, ਮੈਂ ਹਵੇਲੀ ਨਹੀਂ ਆਉਣਾ। ਉਹ ਹੁਣ ਮੇਰੀ ਘਰਵਾਲੀ ਆ ਤੇ ਮੇਰੀ ਇੱਜ਼ਤ ਹੈ ਤੇ ਜੇ ਕੋਈ ਉਸ ਦੇ ਖਿਲਾਫ ਕੁਝ ਕਰੂਗਾ ਤਾਂ ਮੈਂ ਬਰਦਾਸ਼ਤ ਨਹੀਂ ਕਰਾਂਗਾ। ਦਾਦੀ ਕਹਿਣ ਲੱਗੀ, ਤੂੰ ਆਪਣਿਆਂ ਨੂੰ ਛੱਡ ਕੇ ਉਸ ਕੁੜੀ ਦੇ ਲਈ ਸਭ ਨੂੰ ਭੁੱਲ ਗਿਆ? ਪਰਮ ਨੇ ਗੱਲ ਕੱਟ ਦਿੱਤੀ। ਉਸ ਨੇ ਕਿਹਾ, ਮੈਂ ਫੈਸਲਾ ਕਰ ਲਿਆ, ਜਦੋਂ ਤੱਕ ਤੁਹਾਡੇ ਦਿਲ ਵਿੱਚ ਉਸ ਲਈ ਨਫ਼ਰਤ ਖਤਮ ਨਹੀਂ ਹੁੰਦੀ, ਮੈਂ ਤੇ ਉਹ ਘਰ ਨਹੀਂ ਆਵਾਂਗੇ। ਇਹ ਕਹਿ ਕੇ ਪਰਮ ਨੇ ਫੋਨ ਰੱਖ ਦਿੱਤਾ। ਪਰ ਹਕੀਕਤ ਵਿੱਚ ਉਸ ਨੂੰ ਇਹ ਮਾਸੂਮ ਜਿੱਦੀ 15 ਸਾਲਾਂ ਦੀ ਕੁੜੀ ਮਿਲੀ ਜੋ ਆਪਣੀ ਹੀ ਦੁਨੀਆ 'ਚ ਮਗਨ ਰਹਿੰਦੀ ਸੀ। ਪਰ ਉਸ ਦੀ ਮਾਸੂਮੀਅਤ ਨੇ ਉਸ ਦੇ ਦਿਲ ਵਿੱਚ ਇੱਕ ਥਾਂ ਬਣਾ ਲਈ ਸੀ। ਠੀਕ ਹੈ, ਦੇਖ ਲਾ ਕਾਰਟੂਨ। ਉਹ ਆਪਣੇ ਕੰਮ 'ਚ ਲੱਗ ਗਿਆ ਤੇ ਥੋੜ੍ਹੀ ਦੇਰ ਬਾਅਦ ਬੱਤੀ ਚਲੀ ਗਈ ਤੇ ਉਹ ਡਰ ਨਾਲ ਉੱਠ ਕੇ ਪਰਮ ਦੀ ਗੋਦੀ 'ਚ ਬੈਠ ਗਈ ਤੇ ਫੇਰ ਆਖਰ ਨੂੰ ਦਾਦਾ ਦਾਦੀ ਪਰਮ ਦੀ ਜਿੱਦ ਅੱਗੇ ਹਾਰ ਹੀ ਗਏ ਸੀ। ਉਹਨਾਂ ਨੇ ਪ੍ਰੀਤੋ ਤੋਂ ਮਾਫੀ ਮੰਗੀ ਤੇ ਦੋਨਾਂ ਨੂੰ ਹਵੇਲੀ ਬੁਲਾਇਆ ਸੀ। ਹੁਣ ਉਹ ਹਵੇਲੀ ਵਿੱਚ ਬੜੀ ਹੀ ਖੁਸ਼ੀ ਤੇ ਪਿਆਰ ਨਾਲ ਰਹਿੰਦੇ ਤੇ ਪ੍ਰੀਤੋ ਨੂੰ ਵੀ ਸਾਰੇ ਉਸ ਦਾ ਬਣਦਾ ਮਾਣ ਸਤਿਕਾਰ ਦਿੰਦੇ ਸੀ। ਦੋਸਤੋ, ਜੀਵਨ ਸਾਥੀ ਦੀ ਕਦਰ ਹਮੇਸ਼ਾ ਕਰਨੀ ਚਾਹੀਦੀ ਹੈ। ਇੱਕ ਆਦਮੀ ਦੇ ਹੱਥ ਵਿੱਚ ਹੀ ਹੁੰਦਾ ਕਿ ਆਪਣੀ ਘਰਵਾਲੀ ਦੀ ਇੱਜ਼ਤ ਆਪਣੇ ਪਰਿਵਾਰ ਵਿੱਚ ਕਿੱਦਾਂ ਕਰਵਾਉਂਦਾ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਫਿਰ ਮਿਲਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।